ਕਬੀਰ ਐਸੀ ਹੋਏ ਪਰੀ, ਮਨ ਕਉ ਭਾਵਤ ਕੀਨ। ਮਰਨੇ ਤੇ ਕਿਆ ਡਰਪਨਾ, ਜਬ ਹਾਥ ਸਿਧੌਰਾ ਲੀਨਾ। ਪਰਮ ਸਨਮਾਨਯੋਗ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਦੇ ਅੰਦਰ ਸੁਭਾਏਮਾਨ ਸਤਸੰਗੀ ਜਨੋ, ਅੱਜ ਦਾ ਜੋ ਦਿਹਾੜਾ ਸਮੁੱਚਾ ਸਿੱਖ ਜਗਤ ਛੋਟੇ ਘੱਲੂਘਾਰੇ ਦੇ ਨਾਮ ਦੇ ਨਾਲ ਯਾਦ ਕਰ ਰਿਹਾ ਏ। ਜਿੱਥੇ ਵੀ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਮੌਜੂਦ ਨੇ, ਉੱਥੇ ਇਹ ਛੋਟਾ ਘੱਲੂਘਾਰਾ ਜਿਹੜਾ ਏ, ਇਹਦਾ ਦਿਹਾੜਾ ਮਨਾਇਆ ਜਾ ਰਿਹਾ ਏ। ਸੋ ਅੱਜ ਆਪਾਂ ਇਸ ਘੱਲੂਘਾਰੇ ਦੇ ਪਿੱਛੇ ਵਾਪਰਨ ਦੇ ਕਾਰਨ, ਕਿਵੇਂ ਵਾਪਰਿਆ, ਉਹਦੇ ਬਾਬਤ ਇਤਿਹਾਸ ਦੇ ਕੁਝ ਪੱਖ ਸਾਂਝੇ ਕਰਾਂਗੇ। ਸੋ ਸਤਿਗੁਰੂ ਜੀ ਕਿਰਪਾ ਕਰਨ, ਆਪ ਸਰਬੱਤ ਸੰਗਤ ਅਸੀਸ ਬਖਸ਼ੋ ਜੀ। ਪਿਆਰ ਨਾਲ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਜਗਤ ਦੇ ਵਿੱਚ ਤਿੰਨ ਘੱਲੂਘਾਰੇ ਹੋਏ ਨੇ। ਇੱਕ ਘੱਲੂਘਾਰਾ ਹੈ ਜਿਹਨੂੰ ਵੱਡਾ ਘੱਲੂਘਾਰਾ ਕਿਹਾ ਜਾਂਦਾ ਹੈ, ਇਹ 1762 ਦੇ ਵਿੱਚ ਹੋਇਆ ਹੈ। ਦੂਸਰਾ ਘੱਲੂਘਾਰਾ, ਇਹਨੂੰ ਛੋਟਾ ਘੱਲੂਘਾਰਾ ਕਿਹਾ ਜਾਂਦਾ ਹੈ, ਇਹ 1746 ਦੇ ਵਿੱਚ ਹੋਇਆ, ਜਿਹਦੀ ਅੱਜ ਆਪਾਂ ਗੱਲ ਕਰਨੀ ਹੈ। ਤੀਸਰਾ ਘੱਲੂਘਾਰਾ ਜਿਹੜਾ ਹੈ, ਜਿਹਨੂੰ ਬਲੂ ਸਟਾਰ ਦਾ ਨਾਮ ਵੀ ਦਿੱਤਾ ਜਾਂਦਾ ਹੈ, ਜੂਨ 1984 ਦੇ ਵਿੱਚ ਹੋਇਆ ਹੈ। ਇਹ ਤਿੰਨ ਘੱਲੂਘਾਰੇ ਉਹ ਨੇ ਜਿਹਦੇ ਵਿੱਚ ਇੱਕ ਦਿਨ ਦੇ ਵਿੱਚ ਹੀ ਬਹੁਤ ਗਿਣਤੀ ਦੇ ਵਿੱਚ ਕੌਮ ਨੂੰ ਖਤਮ ਕਰ ਦਿੱਤਾ ਗਿਆ। ਪਰ ਸਿੱਖ ਕੌਮ ਇਹਨਾਂ ਤਿੰਨਾਂ ਘੱਲੂਘਾਰਿਆਂ ਦੇ ਵਿੱਚੋਂ ਨਿਕਲ ਕੇ ਫਿਰ ਵੀ ਜਿਹੜੀ ਉਹ ਚੜ੍ਹਦੀ ਕਲਾ ਦੇ ਵਿੱਚ ਰਹਿੰਦੀ ਹੈ। ਇਹ ਘੱਲੂਘਾਰੇ ਕਿਉਂ ਵਾਪਰਦੇ ਨੇ? ਉਹਦੇ ਪਿਛਲਾ ਇੱਕ ਬੜਾ ਸਰਲ ਜਿਹਾ ਕਾਰਨ ਹੈ ਕਿ ਸਿੱਖ ਦੀ ਜਿਹੜੀ ਚੜ੍ਹਤ ਹੈ, ਸਿੱਖ ਦੇ ਅੰਦਰੋਂ ਨਿਕਲਦੀ ਹੋਈ ਜਿਹੜੀ ਸੱਚ ਦੀ ਆਵਾਜ਼ ਹੈ, ਇਹ ਹਕੂਮਤ ਨੂੰ ਬਰਦਾਸ਼ਤ ਨਹੀਂ ਹੁੰਦੀ। ਇਹ ਜਿਸ ਵੇਲੇ ਕੋਈ ਤੁਹਾਡੀ ਆਵਾਜ਼ ਨੂੰ ਦਬਾਉਣ ਦਾ ਯਤਨ ਕਰੇ, ਜੇ ਤੇ ਬੰਦਾ ਦਬ ਜਾਵੇ, ਫਿਰ ਗੱਲ ਮੁੱਕ ਜਾਂਦੀ ਹੈ, ਪਰ ਜੇ ਤੁਸੀਂ ਅਣਖ ਦੇ ਨਾਲ ਜਿਊਣ ਦਾ ਯਤਨ ਕਰੋ ਤੇ ਅਣਖ ਹਮੇਸ਼ਾ ਕੁਰਬਾਨੀ ਮੰਗਦੀ ਹੈ।
ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ, ਮੈਂ ਵਿਚਾਰ ਆਰੰਭ ਕਰ ਦੇਵਾਂ, ਬੜੇ ਧਿਆਨ ਨਾਲ ਸੁਣਿਓ, ਤੁਹਾਡੇ ਕੰਮ ਆਵੇਗਾ। ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ 1708 ਦੇ ਵਿੱਚ ਪ੍ਰਭਪੁਰ ਪਿਆਨਾ ਕਰ ਜਾਂਦੇ ਨੇ। 2 ਕੁ ਸਾਲ ਤਕਰੀਬਨ ਜਿਹੜੇ ਨੇ ਉਹ ਅਮਨ ਅਮਾਨ ਦੇ ਨਿਕਲਦੇ ਨੇ ਸਿੱਖ ਕੌਮ ਦੇ ਨਾਲ। 1710 ਤੋਂ ਲੈ ਕੇ ਤੇ 1716 ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਹੁੰਦੀ ਹੈ। ਇਹ ਜਿਹੜੇ 6 ਕੁ ਸਾਲ ਦਾ ਸਮਾਂ ਹੈ, ਇਹ ਉਹ ਸਮਾਂ ਸੀ ਜਦੋਂ ਸਿੱਖਾਂ ਨੂੰ ਲੱਭ-ਲੱਭ ਕੇ ਖਤਮ ਕੀਤਾ ਗਿਆ। ਸ਼ਹੀਦੀਆਂ ਦਾ ਦੌਰ ਸ਼ੁਰੂ ਹੋਇਆ। ਸਿੱਖ ਕੌਮ ਨੂੰ ਜਿਹੜਾ ਉਹ ਕਈ ਕੁਰਬਾਨੀਆਂ ਦੇ ਵਿੱਚੋਂ ਨਿਕਲਣ ਦੇ ਵਾਸਤੇ ਜਿਹੜਾ ਸੀ ਉਹ ਮਜਬੂਰ ਹੋਣਾ ਪੈ ਗਿਆ। ਫਿਰ ਥੋੜ੍ਹਾ ਜਿਹਾ ਸਮਾਂ ਅਮਨ ਅਮਾਨ ਦਾ ਚੱਲਿਆ। 1733 ਦੇ ਵਿੱਚ ਸਿੱਖ ਕੌਮ ਦੇ ਕੋਲ ਨਵਾਬੀ ਆਉਂਦੀ ਹੈ ਤੇ ਗੁਰੂ ਘਰ ਦੇ ਵਿੱਚ ਇੱਕ ਲਿੱਦ ਸੁੱਟਣ ਵਾਲੇ ਜਿਹੜਾ ਸਿੱਖ ਹੈ, ਬੜਾ ਨਿਮਾਣਾ ਜਿਹਾ, ਉਹਦੀ ਝੋਲੀ ਦੇ ਵਿੱਚ, ਕਪੂਰ ਸਿੰਘ ਦੀ ਝੋਲੀ 'ਚ ਪਾ ਦਿੱਤੀ ਜਾਂਦੀ ਹੈ, ਜਿਹਨੂੰ ਨਵਾਬ ਕਪੂਰ ਸਿੰਘ ਕਿਹਾ ਜਾਂਦਾ ਹੈ। ਪਰ ਇਹ ਨਵਾਬੀ ਵੀ ਸਿੱਖ ਕੌਮ ਨੇ ਛਿੱਤਰ ਦੀ ਨੋਕ ਦੇ ਉੱਤੇ ਲਈ ਹੈ। ਇਹ ਵੀ ਸਮਾਂ ਕੋਈ ਬਹੁਤਾ ਇਹਦੇ ਤੋਂ ਗਾਂਹ ਫਿਰ ਇਹ ਜਿਹੜਾ ਉਹ ਸਿੱਖ ਕੌਮ ਵਾਸਤੇ ਬਹੁਤਾ ਚੰਗਾ ਨਹੀਂ ਚੱਲਿਆ। ਕਿਤੇ ਕਿਤੇ ਸਿੱਖ ਕੌਮ ਨੂੰ ਜਿਹੜਾ ਉਹ ਰਾਹਤ ਮਿਲਦੀ ਹੈ। ਇਹਨਾਂ ਸਮਿਆਂ ਦੇ ਵਿੱਚ ਜਿਹੜਾ ਹਾਕਮ ਦਾ ਕੋਲ ਕਮਾਨ ਹੈ, ਉਹ ਜ਼ਕਰੀਆ ਖਾਨ ਹੈ। ਤੇ ਜ਼ਕਰੀਆ ਖਾਨ ਏਡਾ ਕੁ ਪਾਪੀ ਬੰਦਾ ਸੀ, ਇਹਨੇ ਆਪਣੇ ਜੀਵਨ ਦੇ ਵਿੱਚ ਘੱਟੋ ਘੱਟ ਇਕੱਲੇ ਨੇ 10,000 ਸਿੱਖ ਦਾ ਕਤਲ ਕੀਤਾ ਹੋਇਆ ਹੈ। ਤੇ ਇਹ ਜਦੋਂ ਵੀ ਕਿਸੇ ਸਿੱਖ ਨੂੰ ਸ਼ਹੀਦ ਕਰਦਾ ਸੀ, ਉਦੋਂ ਵੀ ਨਵੇਂ ਤੋਂ ਨਵਾਂ, ਨਵੇਂ ਤੋਂ ਨਵਾਂ ਤਰੀਕਾ ਲੱਭਦਾ ਹੁੰਦਾ ਸੀ। ਇਸ ਜ਼ਕਰੀਆ ਖਾਨ ਦੀ ਜਿਹੜੀ ਮੌਤ ਹੈ, 1745 ਦੇ ਵਿੱਚ ਭਾਈ ਤਾਰੂ ਸਿੰਘ ਜੀ ਦੀ ਜੁੱਤੀ ਸਿਰ 'ਚ ਵੱਜਣ ਦੇ ਨਾਲ ਹੁੰਦੀ ਹੈ। ਇਹ ਵੀ ਆਪਾਂ ਪਿੱਛੇ ਸਾਂਝਾ ਕੀਤਾ ਹੋਇਆ ਹੈ। ਹੁਣ ਜ਼ਕਰੀਆ ਖਾਨ ਤੋਂ ਬਾਅਦ ਇਹਦਾ ਪੁੱਤਰ ਹੈ ਜੀ ਯਹੀਆ ਖਾਨ, ਉਹ ਗੱਦੀ ਦੇ ਉੱਤੇ ਬੈਠਦਾ ਹੈ। ਤੇ ਇਹ ਜਿਹੜਾ ਆਪਣੇ ਯਹੀਆ ਖਾਨ ਜਿਹੜਾ ਹੈ, ਜਿਹਨੂੰ ਆਪਣਾ ਉੱਤਰਾਅਧਿਕਾਰੀ ਜਾਂ ਜਿਹਨੂੰ ਆਪਣਾ ਨਾਲ ਵਜ਼ੀਰ ਚੁਣਦਾ ਹੈ, ਉਹਦਾ ਨਾਮ ਹੈ ਲਖਪਤ ਰਾਏ। ਇਹ ਦੋ ਨਾਮ ਆਉਣਗੇ ਇਤਿਹਾਸ ਦੇ ਵਿੱਚ, ਇੱਕ ਲਖਪਤ ਰਾਏ ਹੈ, ਇਹਦਾ ਇੱਕ ਵੱਡਾ ਭਰਾ ਹੈ, ਉਹਨੂੰ ਜਸਪਤ ਰਾਏ ਕਹਿੰਦੇ ਨੇ। ਯਹੀਆ ਖਾਨ ਦੇ ਕੋਲ ਜਦੋਂ ਕਮਾਨ ਆਈ ਤੇ ਇਹਦੇ ਨਾਲ ਜਿਹੜੀ ਇਹਦਾ ਸਾਥ ਦਿੰਦਾ ਉਹ ਲਖਪਤ ਰਾਏ ਹੈ। ਇਹਨਾਂ ਸਮਿਆਂ ਦੇ ਵਿੱਚ ਥੋੜ੍ਹੀ ਜਿਹੀ ਜ਼ਕਰੀਆ ਖਾਨ ਨੂੰ ਜਦੋਂ ਚੜ੍ਹਾਈ ਕਰ ਗਿਆ, ਮਰਨ ਤੋਂ ਬਾਅਦ ਸਿੱਖਾਂ ਨੂੰ ਰਾਹਤ ਮਿਲਦੀ ਹੈ।
ਜਿਸ ਵੇਲੇ ਸਿੱਖਾਂ ਨੂੰ ਰਾਹਤ ਮਿਲੀ ਤੇ ਸਿੱਖ ਜੰਗਲਾਂ ਦੇ ਵਿੱਚੋਂ ਬਾਹਰ ਨਿਕਲੇ। ਸਿੱਖਾਂ ਨੇ ਘੋੜਿਆਂ ਦੀਆਂ ਕਾਠੀਆਂ ਨੂੰ ਤਿਆਗ ਕੇ ਫਿਰ ਥੋੜ੍ਹਾ ਬਹੁਤਾ ਘਰਾਂ ਵਾਲੇ ਪਾਸੇ ਨੂੰ ਮੂੰਹ ਕੀਤਾ। ਕੌਮ ਜਿਹੜੀ ਹੈ, ਥੋੜ੍ਹਾ ਜਿਹਾ ਅਮਨ ਅਮਾਨ ਦਾ ਸਮਾਂ ਆਇਆ, ਸਿੱਖ ਅੰਮ੍ਰਿਤਸਰ ਨੂੰ ਆਉਂਦੇ ਨੇ ਦਰਸ਼ਨ ਦੀਦਾਰਾਂ ਨੂੰ। ਸਿੱਖ ਜਿਹੜੇ ਨੇ ਉਹ ਲਾਹੌਰ ਤੱਕ ਜਿਹੜੇ ਇਹਨਾਂ ਦੇ ਘੋੜੇ ਗਾਂਹ ਪਾਣੀ ਪੀਣ ਲੱਗ ਪਏ। ਇਹਨਾਂ ਸਮਿਆਂ ਦੇ ਵਿੱਚ ਸੰਨ 1746 ਆ ਜਾਂਦਾ ਹੈ। ਹੁਣ 1746 ਦੇ ਵਿੱਚ ਕੌਮ ਕੀ ਕਰਦੀ ਹੈ ਕਿ ਗੁਰਦੁਆਰਾ ਰੋੜੀ ਸਾਹਿਬ, ਗੁਰੂ ਨਾਨਕ ਸਾਹਿਬ ਜੀ ਦਾ ਪਾਵਨ ਅਸਥਾਨ ਹੈ, ਮਨ 'ਚ ਵਿਚਾਰ ਬਣਦਾ ਹੈ ਕਿ ਇਸ ਵਾਰੀ ਜਿਹੜੀ ਵਿਸਾਖੀ ਆਉਣੀ ਹੈ, ਇਹ ਰੋੜੀ ਸਾਹਿਬ ਦੀ ਧਰਤੀ ਤੇ ਇਹ ਮਨਾਈ ਜਾਵੇ। ਜਿਸ ਵੇਲੇ ਇਹ ਗੁਰਦੁਆਰਾ ਰੋੜੀ ਸਾਹਿਬ ਨੂੰ ਸਿੱਖ ਕੌਮ ਜਾ ਰਹੀ ਹੈ ਤੇ ਰਸਤੇ ਦੇ ਵਿੱਚ, ਕੁਝ ਰਸਤੇ 'ਚ ਲਿਖਦੇ ਨੇ, ਕੁਝ ਗੁਰਦੁਆਰਾ ਸਾਹਿਬ ਦੇ ਘਟਨਾ ਦਾ ਵਿਦਵਾਨ ਜ਼ਿਕਰ ਕਰਦੇ ਨੇ, ਸਮਾਂ ਜਿਹੜਾ ਸੀ ਰਾਤ ਦਾ ਹੋ ਗਿਆ ਤੇ ਸਿੰਘਾਂ ਨੇ ਆਪਣਾ ਉਤਾਰਾ ਕੀਤਾ ਤੇ ਉੱਥੇ ਪ੍ਰਸ਼ਾਦਾ ਪਾਣੀ ਤਿਆਰ ਕੀਤਾ। ਜਦੋਂ ਪ੍ਰਸ਼ਾਦਾ ਪਾਣੀ ਤਿਆਰ ਕੀਤਾ ਤੇ ਇਹਦੀ ਖਬਰ ਜਿਹੜੀ ਹੈ, ਉੱਥੋਂ ਦਾ ਜਿਹੜਾ ਹਕੂਮਤ ਹੈ ਜਿਹਦੇ ਕੋਲ, ਉਹ ਹੈ ਜਸਪਤ ਰਾਏ। ਜਸਪਤ ਰਾਏ ਦੀਆਂ ਫੌਜਾਂ ਨੂੰ ਪਤਾ ਲੱਗਾ, ਉਹਨੇ ਜਾ ਕੇ ਜਸਪਤ ਰਾਏ ਦੇ ਕੰਨੀਂ ਸੂਹ ਪਾ ਦਿੱਤੀ ਵੀ ਸਿੱਖ ਆ ਗਏ ਨੇ, ਉਹਨਾਂ ਨੇ ਕਬਜ਼ਾ ਕਰ ਲਿਆ ਹੈ। ਤੇ ਰਤਨ ਸਿੰਘ ਭੰਗੂ ਨੇ ਪ੍ਰਾਚੀਨ ਪੰਥ ਪ੍ਰਕਾਸ਼ 'ਚ ਇਹ ਗੱਲ ਵੀ ਲਿਖੀ ਹੈ, ਜਸਪਤ ਰਾਏ ਨੇ ਪਹਿਲਾਂ ਇੱਕ ਚਿੱਠੀ ਭੇਜੀ ਲਿਖ ਕੇ, ਕਹਿਣ ਲੱਗਾ ਵੀ ਇਹ ਮੇਰਾ ਏਰੀਆ, ਤੁਸੀਂ ਇੱਥੇ ਨਾ ਰੁਕੋ, ਇੱਥੋਂ ਚਲੇ ਜਾਓ। ਤੇ ਜਿਹੜਾ ਉਹਦਾ ਜਵਾਬ ਹੈ ਅੱਗੋਂ ਕੌਮ ਨੇ ਫਿਰ ਦਿੱਤਾ, ਸਰਦਾਰ ਸ਼ੁਕਰ ਚੱਕੀਆ ਮਿਸਲ ਦਾ ਜਿਹੜਾ ਹੈ, ਉਹਨੇ ਇਸ ਗੱਲ ਦਾ ਜਿਹੜਾ ਜਵਾਬ ਦਿੱਤਾ ਸਰਦਾਰ ਚੜ੍ਹਤ ਸਿੰਘ ਨੇ। ਉਹਨੇ ਵਾਪਸ ਚਿੱਠੀ ਲਿਖ ਕੇ ਇੱਕ ਗੱਲ ਕਹੀ, ਕਹਿਣ ਲੱਗਾ ਵੀ ਸਾਡਾ ਲੜਨ ਦਾ ਕੋਈ ਇਰਾਦਾ ਨਹੀਂ, ਨਾ ਅਸੀਂ ਲੜਨ ਵਾਸਤੇ ਆਏ ਹਾਂ, ਅਸੀਂ ਤੇ ਗੁਰਦੁਆਰਾ ਸਾਹਿਬ ਦੇ ਦੀਦਾਰ ਕਰਨੇ ਨੇ, ਇੱਥੇ ਸਿਰਫ ਪ੍ਰਸ਼ਾਦਾ ਪਾਣੀ ਤਿਆਰ ਕਰਨ ਵਾਸਤੇ ਰਸਤੇ ਦੇ ਵਿੱਚ ਕੁਝ ਸਮਾਂ ਰੁਕੇ ਹਾਂ, ਅਸੀਂ ਇੱਥੋਂ ਚਲੇ ਜਾਣਾ ਹੈ। ਜਿਸ ਵੇਲੇ ਚਿੱਠੀ ਦੇ ਜਵਾਬ ਪਹੁੰਚਿਆ ਤੇ ਜਸਪਤ ਰਾਏ ਉਹਨੇ ਮਨ 'ਚ ਸੋਚਿਆ ਵੀ ਕੌਮ ਤੇ ਇਸ ਵੇਲੇ ਕਮਜ਼ੋਰ ਹੈ, ਤੇ ਕਿਉਂ ਨਾ ਹੋਵੇ ਸਿੱਖਾਂ ਨੂੰ ਦਬਲ ਕੁਚਲ ਦਿੱਤਾ ਜਾਵੇ। ਇਹ ਫੌਜ ਦੇ ਨਾਲ ਆ ਕੇ ਤੇ ਕੌਮ ਦੇ ਉੱਤੇ ਇਹਨੇ ਚੜ੍ਹਾਈ ਕਰ ਦਿੱਤੀ। ਉਸ ਵੇਲੇ ਜਿਹੜੇ ਸਿੱਖ ਕੌਮ ਹੈ, ਉਹ ਸ਼ਾਮ ਦਾ ਪ੍ਰਸ਼ਾਦਾ ਪਾਣੀ ਤਿਆਰ ਕਰਦੇ ਪਏ ਨੇ ਤੇ ਇਹਨੇ ਆਣ ਕੇ ਸਿੱਖਾਂ ਨੂੰ ਕਿਹਾ ਵੀ ਤੁਸੀਂ ਫਿਰ ਆਣ ਕੇ, ਪਹਿਲਾਂ ਚਿੱਠੀ ਆਈ, ਫਿਰ ਆਣ ਕੇ ਕਿਹਾ ਤੁਸੀਂ ਚਲੇ ਜਾਓ। ਅੱਗੋਂ ਕੌਮ ਦੇ ਜਰਨੈਲਾਂ ਨੇ ਕਿਹਾ, ਅਸੀਂ ਸਿਰਫ ਚਲੇ ਜਾਣਾ, ਪ੍ਰਸ਼ਾਦਾ ਤਿਆਰ ਕਰਨਾ, ਛਕ ਕੇ ਚਲੇ ਜਾਵਾਂਗੇ।
ਹੁਣ ਇਹਦੇ ਸਿਰ ਤੇ ਹਕੂਮਤ ਦਾ ਨਸ਼ਾ ਏ। ਇਹਨੇ ਆਪਣੀ ਜਿਹੜਾ ਸੀ ਉਹ ਹਕੂਮਤ ਦੇ ਨਸ਼ੇ ਤੋਂ ਕੰਮ ਲੈਂਦੇ ਹੋਇਆਂ ਇੱਕ ਗੱਲ ਕਹੀ, ਕਹਿੰਦਾ ਵੀ ਤੁਸੀਂ ਜਾਂਦੇ ਕਿ ਮੈਂ ਦੂਜੀ ਤਰ੍ਹਾਂ ਭੇਜਾਂ? ਮੈਂ ਕੱਲਾ ਕੱਲਾ ਸਿੱਖ ਖਤਮ ਕਰਨਾ ਏ, ਤੇ ਜਿਹੜੇ ਤੁਸੀਂ ਕੇਸਾਂ ਦਾ ਮਾਣ ਕਰਦੇ ਜੇ ਨਾ, ਇਹਨਾਂ ਨੂੰ ਮੈਂ ਕੱਟ ਕੇ ਤੇ ਇਹਨਾਂ ਦੇ ਰੱਸੇ ਬਣਾ ਕੇ ਤੁਹਾਨੂੰ ਗੁਲਾਮ ਬਣਾ ਕੇ ਖੜਾਂਗਾ ਜੇ ਇੱਥੋਂ ਨਾ ਤੁਰੇ ਤੇ। ਸਿੱਖ ਕਦੀ ਵੀ ਆਪਣੇ ਗੁਰੂ ਘਰ ਦੀ ਜਾਂ ਗੁਰਧਾਮਾਂ ਦੀ ਜਾਂ ਕਕਾਰਾਂ ਦੀ ਬੇਅਦਬੀ ਨਹੀਂ ਜਰ ਸਕਦਾ। ਜਦੋਂ ਇੰਨੀ ਗੱਲ ਕਹੀ ਤੇ ਸਿੱਖ ਕੌਮ ਦਾ ਫਿਰ ਖੂਨ ਖੌਲਿਆ। ਜਿਹੜੇ ਹੱਥ ਪ੍ਰਸ਼ਾਦਾ ਤਿਆਰ ਕਰ ਰਹੇ ਸਨ, ਉਹਨਾਂ ਦੇ ਹੱਥਾਂ 'ਚ ਜੋ ਵੀ ਹੱਥ ਆਇਆ। ਇੱਥੇ ਫਿਰ ਜਸਪਤ ਰਾਏ ਦੀ ਸਿੱਖ ਕੌਮ ਦੇ ਨਾਲ ਝੜਪ ਹੋ ਜਾਂਦੀ ਹੈ। ਜਿਸ ਵੇਲੇ ਝੜਪ ਹੋਈ ਤੇ ਜਿਹਦੇ ਹੱਥ ਜੋ ਆਇਆ, ਉਹ ਲੜਾਈ ਹੋ ਗਈ। ਇਸ ਲੜਾਈ ਦੇ ਦਰਮਿਆਨ ਇੱਕ ਸਿੱਖ ਦਾ ਨਾਮ ਆਏਗਾ, ਉਹਦਾ ਨਾਮ ਹੈ ਭਾਈ ਨਿਬਾਹੂ ਸਿੰਘ। ਇਹ ਰੰਗਰੇਟਾ ਸੀ। ਇਹਨੇ ਜਿਹੜਾ ਹਾਥੀ ਦੇ ਉੱਤੇ ਸਵਾਰ ਹੈ ਜਸਪਤ ਰਾਏ, ਇਹਨੇ ਹਾਥੀ ਨੂੰ ਪੂਛ ਨੂੰ ਫੜ ਕੇ ਮਗਰੋਂ ਦੀ ਰੱਸਾ ਪਾਇਆ ਹੁੰਦਾ, ਤੁਸੀਂ ਕਿਤੇ ਸਵਾਰੀ ਕਰਦੇ ਕਿਸੇ ਨੂੰ ਦੇਖਿਆ ਹੋਵੇ, ਇਹ ਮਗਰੋਂ ਦੀ ਚੜ੍ਹ ਕੇ ਹਾਥੀ ਦੇ ਤੇ ਉੱਪਰ ਜਿੱਥੇ ਇਹ ਸਵਾਰ ਹੋਇਆ ਸੀ, ਇੱਕੇ ਵਾਰ ਦੇ ਨਾਲ ਜਸਪਤ ਰਾਏ ਦਾ ਜਿਹੜਾ ਉਹ ਸਿਰ ਧੜ ਦੇ ਨਾਲੋਂ ਅਲੱਗ ਕਰ ਦਿੰਦਾ ਹੈ। ਜਸਪਤ ਰਾਏ ਮਾਰਿਆ ਜਾਂਦਾ ਹੈ। ਸਿੱਖ ਕਿਵੇਂ ਬੇਅਦਬੀ ਜਰ ਸਕਦੇ ਸਨ ਕੇਸਾਂ ਦੀ ਗੱਲ? ਜਿਸ ਵੇਲੇ ਜਸਪਤ ਰਾਏ ਮਾਰਿਆ ਗਿਆ, ਫੌਜ ਪਿਛਾਂਹ ਨੂੰ ਭੱਜ ਗਈ। ਹੁਣ ਇਹਦਾ ਜਿਹੜਾ ਧੜ ਸੀ ਉਹ ਘਰ ਲੈ ਲਿਆ ਗਿਆ, ਘਰ ਭੇਜ ਦਿੱਤਾ ਗਿਆ। ਜਿਸ ਵੇਲੇ ਰਸਮਾਂ ਕਰਨੀਆਂ ਨੇ, ਇਹਨਾਂ ਦਾ ਜਿਹੜਾ ਪੁਰੋਹਿਤ ਹੈ ਉਹਦਾ ਨਾਮ ਹੈ ਗੁਸਾਈ ਕਿਰਪਾ ਰਾਮ। ਇਹਨੇ ਆਣ ਕੇ ਪਰਿਵਾਰ ਨੂੰ ਕਿਹਾ ਵੀ ਲਾਸ਼ ਅਧੂਰੀ ਹੈ, ਸਿਰ ਨਹੀਂ ਹੈਗਾ ਤੇ ਇਹਦਾ ਜਿਹੜਾ ਉਹ ਕਿਰਿਆ ਕਰਮ ਨਹੀਂ ਆਪਾਂ ਕਰ ਸਕਦੇ। ਇਹ ਵੀ ਖੱਤਰੀ ਹੈ, ਹਿੰਦੂ ਸਨ ਜਸਪਤ ਰਾਏ ਤੇ ਲਖਪਤ ਰਾਏ ਦੋਵੇਂ ਭਰਾ। ਉਹ ਕਹਿੰਦਾ ਵੀ ਇਹਦਾ ਕਿਰਿਆ ਕਰਮ ਨਹੀਂ ਕਰ ਸਕਦੇ, ਇਹਦਾ ਸਿਰ ਲਿਆਓ। ਪਰਿਵਾਰ ਨੇ ਕਿਹਾ ਸਾਡੀ ਤੇ ਬਣਨੀ ਨਹੀਂ, ਤੁਸੀਂ ਚਲੇ ਜਾਓ। ਇਹ ਫਿਰ ਗੁਸਾਈ ਕਿਰਪਾ ਰਾਮ ਉੱਥੇ ਕੌਮ ਦੇ ਕੋਲੋਂ ਜਾ ਕੇ ਕਹਿੰਦਾ ਵੀ ਇਹਦਾ ਜਿਹੜਾ ਸੀ ਸਿਰ ਦੇ ਦਿਓ। ਉਹ ਕਹਿੰਦੇ ਵੀ ਜਿਹੜਾ ਹੈਗਾ ਤੇ ਫੋਲ ਕੇ ਲੈ ਜਾ, ਪਰ ਇਹਦੇ ਬਦਲੇ 500 ਰੁਪਈਆ, ਕਿਉਂਕਿ ਪਹਿਲਾਂ ਸਿੱਖਾਂ ਦੇ ਸਿਰਾਂ ਦੇ ਮੁੱਲ ਪੈਂਦੇ ਹੁੰਦੇ ਸਨ, ਤੇ ਸਿੱਖਾਂ ਨੇ ਇਹਦੇ ਜਸਪਤ ਰਾਏ ਦੇ ਜਿਹੜਾ ਸਿਰ ਦਾ ਮੁੱਲ 500 ਰੁਪਈਆ ਲੈ ਕੇ ਤੇ ਇਹਦਾ ਸਿਰ ਵਾਪਸ ਦੇ ਦਿੱਤਾ। ਉਹਦੀਆਂ ਅੰਤਮ ਕਿਰਿਆਵਾਂ ਹੋ ਗਈਆਂ। ਇਹਦਾ ਛੋਟਾ ਭਰਾ ਹੈ ਲਖਪਤ ਰਾਏ। ਜਿਸ ਵੇਲੇ ਲਖਪਤ ਰਾਏ ਨੇ ਇਹ ਆਪਣੇ ਭਰਾ ਦਾ ਵੇਖਿਆ ਸਾਰਾ ਕੁਝ ਵੀ ਉਹ ਖਤਮ ਕਰ ਦਿੱਤਾ ਗਿਆ ਹੈ, ਇਹ ਫਿਰ ਜਈਆ ਖਾਂ ਦੇ ਦਰਬਾਰ ਦੇ ਵਿੱਚ ਜਾ ਕੇ ਤੇ ਆਪਣੀ ਪੱਗ ਲਾਹ ਕੇ ਜਈਆ ਖਾਂ ਦੇ ਪੈਰਾਂ ਦੇ ਵਿੱਚ ਸੁੱਟ ਦਿੰਦਾ ਹੈ ਤੇ ਪਾਨਾਂ ਦਾ ਬੀੜਾ ਚੁੱਕ ਕੇ ਮੂੰਹ 'ਚ ਪਾ ਕੇ ਇੱਕ ਗੱਲ ਕਹਿੰਦਾ, ਕਹਿੰਦਾ ਇਹ ਸਿੱਖ ਧਰਮ ਇੱਕ ਖੱਤਰੀ ਨੇ ਸ਼ੁਰੂ ਕੀਤਾ ਸੀ। ਗੁਰੂ ਨਾਨਕ ਸਾਹਿਬ ਖੱਤਰੀ ਸਨ। ਇੱਕ ਮੈਂ ਖੱਤਰੀ ਹਾਂ, ਜਿੰਨਾ ਚਿਰ ਇਸ ਸਿੱਖ ਧਰਮ ਦਾ ਖੁਰਾ ਖੋਜ ਨਹੀਂ ਮੈਂ ਮਿਟਾ ਦਿੰਦਾ, ਓਨਾ ਚਿਰ ਮੈਂ ਸਿਰ ਦੇ ਉੱਤੇ ਪੱਗ ਨਹੀਂ ਰੱਖਾਂਗਾ। ਜਈਆ ਖਾਂ ਤੇ ਅੱਗੇ ਇਹ ਗੱਲ ਚਾਹੁੰਦਾ ਸੀ, ਕਿਉਂਕਿ ਉਹਦੇ ਪਿਓ ਨੂੰ ਮਾਰਿਆ ਛਿੱਤਰ ਦੇ ਨਾਲ ਸੀ ਕੌਮ ਨੇ। ਉਹ ਅੱਗੇ ਇਹੋ ਜਿਹਾ ਕੋਈ ਬੰਦਾ ਚਾਹੁੰਦਾ ਸੀ ਜਿਹੜਾ ਅੱਗੇ ਲਾ ਕੇ ਤੇ ਸਿੱਖਾਂ ਦਾ ਖੂਨ ਪੀਵੇ। ਉਹਨੇ ਇਕੱਲੀ ਹੱਲਾਸ਼ੇਰੀ ਨਹੀਂ ਦਿੱਤੀ, ਉਹਨੇ ਫਿਰ ਫੌਜ ਵੀ ਦਿੱਤੀ, ਉਹਨੇ ਸਹਾਇਤਾ ਵੀ ਕੀਤੀ ਤੇ ਇਹ ਗੱਲ ਕਹੀ ਕਿ ਸਿੱਖਾਂ ਦਾ ਕਤਲ ਕਰਨ ਦੇ ਲਈ ਤੂੰ ਜਿਹੜਾ ਮਰਜ਼ੀ ਹਥਿਆਰ ਕੰਡਾ ਅਪਣਾ, ਤੇਰੇ ਉੱਤੇ ਕੋਈ ਐਕਸ਼ਨ ਨਹੀਂ ਲਿਆ ਜਾਵੇਗਾ।
ਇਹਨੇ ਲਾਹੌਰ ਤੋਂ ਨਿਕਲਿਆ ਯਹੀਆ ਖਾਂ ਦੇ ਕੋਲੋਂ, ਇਹਨੂੰ ਫੌਜ ਮਿਲੀ ਤੇ ਇਹਨੇ ਸਭ ਤੋਂ ਪਹਿਲਾਂ ਜਿਹੜਾ ਨਿਸ਼ਾਨਾ ਹੈ ਉਹ ਲਾਹੌਰ ਦੇ ਸਿੱਖਾਂ ਨੂੰ ਬਣਾਇਆ। ਕੁਝ ਸਿੱਖ ਹੁੰਦੇ ਸਨ, ਆਪ ਜੀ ਨੂੰ ਗਿਆਤ ਹੋਵੇ, ਮੈਂ ਇੱਕ ਵਾਰੀ ਕਿਹਾ ਸੀ ਦੋ ਤਰ੍ਹਾਂ ਦੇ ਸਿੱਖ ਨੇ, ਮਿਲ ਵਰਤਨੀਏ, ਨਾ ਮਿਲ ਵਰਤਨੀਏ। ਜਿਹੜੇ ਮਿਲ ਵਰਤਨੀਏ ਸਿੱਖ ਸਨ, ਜਿਹੜੇ ਇਹ ਘਰਾਂ ਦੇ ਵਿੱਚ ਰਹਿੰਦੇ ਸਨ, ਕਿਰਤਕਾਰ ਕਰਦੇ, ਟੈਕਸ ਵੀ ਭਰਨਾ ਤੇ ਸਿੱਖ ਕੌਮ ਦੀ ਸੇਵਾ ਵੀ ਕਰਨੀ, ਉਹਨਾਂ ਸਿੱਖਾਂ ਨੂੰ ਫੜ ਕੇ ਇਹਨੇ, ਉਹਦੀ ਗਿਣਤੀ ਵਿਦਵਾਨਾਂ ਨੇ 1000 ਲਿਖੀ ਹੈ। ਤੇ 1000 ਸਿੱਖ ਨੂੰ ਜਿਹੜਾ ਹੈ 10 ਮਾਰਚ ਸੋਮਵਾਰ ਦਾ ਦਿਨ 1746 ਨੂੰ ਲਾਹੌਰ ਦੇ ਵਿੱਚ ਨਖਾਸ ਚੌਂਕ ਦੇ ਵਿੱਚ ਸ਼ਹੀਦ ਕਰ ਦਿੱਤਾ। ਹੁਣ ਉਸ ਦਿਨ ਕੀ ਸੀ ਵੀ ਉਸ ਦਿਨ ਅਚਾਨਕ 10 ਮਾਰਚ ਨੂੰ ਮੱਸਿਆ ਸੀ ਤੇ ਮੱਸਿਆ ਸੋਮਵਾਰ ਦੀ ਸੀ। ਹਿੰਦੂ ਮੱਤ ਦੇ ਵਿੱਚ ਸੋਮਵਾਰ ਦੀ ਮੱਸਿਆ ਬੜੀ ਮੰਨੀ ਜਾਂਦੀ ਹੈ, ਬੜੀ ਸ਼ੁਭ ਮੰਨੀ ਜਾਂਦੀ ਹੈ। ਤੇ ਇਹਦਾ ਜਿਹੜਾ ਉਸਤਾਦ ਹੈ ਲਖਪਤ ਰਾਏ ਦਾ, ਉਹਦਾ ਨਾਮ ਹੈ ਗੁਸਾਈ ਜਗਤ ਭਗਤ। ਇਹ ਇੱਕੇ ਬੰਦੇ ਦਾ ਨਾਮ ਹੈ ਗੁਸਾਈ ਜਗਤ ਭਗਤ। ਉਹ ਆਇਆ, ਦੀਵਾਨ ਕੌੜਾ ਮੱਲ ਆਇਆ, ਹੋਰ ਪਤਵੰਤੇ ਸੱਜਣ ਆਏ। ਆਣ ਕੇ ਉਹਨਾਂ ਨੇ ਲਖਪਤ ਰਾਏ ਨੂੰ ਕਿਹਾ, ਕਹਿਣ ਲੱਗੇ, ਭਾਈ ਦੇਖ, ਇਹ ਅੱਜ ਮੱਸਿਆ ਦਾ ਬੜਾ ਸ਼ੁਭ ਦਿਹਾੜਾ ਹੈ, ਤੂੰ ਸਿੱਖਾਂ ਨੂੰ ਮਾਰਨਾ ਹੈ, ਅਸੀਂ ਤੈਨੂੰ ਰੋਕਦੇ ਨਹੀਂ, ਪਰ ਅਸੀਂ ਨਹੀਂ ਚਾਹੁੰਦੇ ਕਿ ਅੱਜ ਦੇ ਦਿਨ ਕੋਈ ਖੂਨ ਖਰਾਬਾ ਹੋਵੇ। ਤੂੰ ਇੱਦਾਂ ਕਰ ਵੀ ਜਿਹੜਾ ਕਤਲ ਕਰਨਾ ਹੈ, ਕੱਲ੍ਹ ਕਰ ਲਈਂ, ਪਰਸੋਂ ਕਰ ਲਈਂ, ਇੱਕ ਦਿਨ ਛੱਡ ਦੇ। ਸੱਤਾ ਦੇ ਹੰਕਾਰ ਦੇ ਵਿੱਚ ਲਖਪਤ ਰਾਏ ਨੇ ਕਿਹਾ, ਕਹਿਣ ਲੱਗੇ, ਉਸਤਾਦ ਜੀ, ਤੁਸੀਂ ਤੇ ਮੇਰੇ ਉਸਤਾਦ ਜੇ, ਜੇ ਰੱਬ ਵੀ ਆਣ ਕੇ ਕਵੇ, ਮੈਂ ਤਾਂ ਸਿੱਖਾਂ ਨੂੰ ਮਾਰਨ ਤੋਂ ਤਾਂ ਵੀ ਗੁਰੇਜ਼ ਨਹੀਂ ਕਰਾਂਗਾ, ਜਿੰਨਾ ਚਿਰ ਇਹ ਨਹੀਂ ਮਰਦੇ ਓਨਾ ਚਿਰ ਮੈਂ ਸਾਹ ਨਹੀਂ ਲੈਣਾ। ਇੱਕੇ ਦਿਨ ਦੇ ਵਿੱਚ ਨਖਾਸ ਚੌਂਕ ਦੇ ਵਿੱਚ 1000 ਸਿੱਖ ਨੂੰ 10 ਮਾਰਚ 1746 ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ। ਇੱਥੋਂ ਫਿਰ ਜਿਹੜਾ ਮੁੱਢ ਹੈ ਹੁਣ ਛੋਟੇ ਘੱਲੂਘਾਰੇ ਦਾ ਬੱਝਦਾ ਹੈ। ਉਹ ਤੋਂ ਬਾਅਦ ਇਹਨੇ ਲੱਭ ਲੱਭ ਕੇ ਸਿੱਖਾਂ ਨੂੰ ਜਿਹੜਾ ਸੀ ਉਹ ਖਤਮ ਕੀਤਾ। ਇੱਥੋਂ ਤੱਕ 44 ਤਰ੍ਹਾਂ ਦੀਆਂ ਸਜ਼ਾਵਾਂ ਜਿਹੜੀਆਂ ਤਰੀਕਿਆਂ ਦੇ ਨਾਲ ਇਹਨੇ ਸਿੱਖ ਕੌਮ ਨੂੰ ਖਤਮ ਕੀਤਾ। ਇਤਿਹਾਸ ਲਿਖਦਾ ਜੀ, ਛੋਟੇ ਛੋਟੇ ਬੱਚਿਆਂ ਦੇ ਸਿਰਾਂ ਦੇ ਵਿੱਚ ਲੱਕੜਾਂ ਠੋਕ ਠੋਕ ਕੇ ਉਹਨੇ ਸ਼ਹੀਦ ਕੀਤਾ। ਐਡਾ ਪਾਪੀ ਬੰਦਾ ਸੀ। ਅੱਜ ਤੱਕ ਬੇਅਦਬੀ ਤੇ ਹੋਈ, ਇਹਨੇ ਦਰਬਾਰ ਸਾਹਿਬ ਦੀ ਬੇਅਦਬੀ ਵੀ ਕੀਤੀ, ਪਰ ਜਿਵੇਂ ਪਹਿਲਾਂ ਹੋਈ ਸੀ ਉੱਦਾਂ ਨਹੀਂ ਇਹ ਕਰ ਸਕਿਆ। ਪਹਿਲੀ ਵਾਰ ਸਿੱਖ ਇਤਿਹਾਸ ਦੇ ਵਿੱਚ ਜੇ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ ਅਗਨ ਭੇਟ ਹੁੰਦਾ ਤੇ ਇਹ ਲਖਪਤ ਰਾਏ ਕਰਦਾ ਹੈ। ਇਹ ਸਾਰੀਆਂ ਘਟਨਾਵਾਂ ਕਰਮ 1746 ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਪਹਿਲਾ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਵੀ ਅਗਨ ਭੇਟ ਕੀਤਾ। ਇਹਨੇ ਕਈ ਤਰੀਕਿਆਂ ਦੇ ਨਾਲ ਲੱਭ ਲੱਭ ਕੇ ਫਿਰ ਸਿੱਖਾਂ ਨੂੰ ਖਤਮ ਕੀਤਾ। ਉਹਨਾਂ ਸਮਿਆਂ ਦੇ ਵਿੱਚ ਆਪਣੇ ਕੋਲ ਗੁਰਦਾਸਪੁਰ ਦੇ ਲਾਗੇ ਕਾਹਨੂੰਵਾਨ ਦਾ ਛੰਭ ਹੈ, ਇਹ ਬੜਾ ਸੰਘਣਾ ਹੁੰਦਾ ਸੀ ਉਦੋਂ। ਤੇ ਕੌਮ ਜਿਹੜੀ ਹੈ ਘਰਾਂ ਦੇ ਵਿੱਚੋਂ ਨਿਕਲ ਕੇ ਤੇ ਫਿਰ ਜਿਹੜੇ ਜਥੇ ਸਨ, ਇਹ ਕਾਹਨੂੰਵਾਨ ਦੇ ਛੰਭ ਦੇ ਵਿੱਚ ਇਕੱਤਰ ਹੋਏ। ਇਹਨਾਂ ਦੇ ਵਿੱਚ ਸਰਦਾਰ ਚੜ੍ਹਤ ਸਿੰਘ ਵੀ ਹੈ, ਜੱਸਾ ਸਿੰਘ ਆਹਲੂਵਾਲੀਆ ਵੀ ਹੈ, ਇਹਦੇ ਵਿੱਚ ਸੁੱਖਾ ਸਿੰਘ ਮਾੜੀ ਕੰਬੋਕੇ ਵਾਲਾ ਵੀ ਹੈ, ਇਹਦੇ ਵਿੱਚ ਹੋਰ ਕੌਮ ਦੇ ਸਿਰਲੱਥ ਯੋਧੇ ਜਿਹੜੇ ਨੇ ਮਹਾਨ ਮਹਾਨ, ਉਹ ਸਾਰੇ ਆਗੂ ਨੇ। ਡੱਲੇਵਾਲੀ ਮਿਸਲ ਹੋਵੇ, ਹੋਰ ਜਿੰਨੀਆਂ ਮਿਸਲਾਂ ਨੇ, ਉਹਨਾਂ ਦੇ ਵੀ ਜਿਹੜੇ ਵੱਡੇ ਆਗੂ ਨੇ ਉਹ ਸਾਰੇ ਮੌਜੂਦ ਨੇ।
ਤੇ ਇੱਥੇ ਜਿਹੜੀ ਗਿਣਤੀ ਦੱਸੀ ਜਾਂਦੀ ਹੈ, ਤਕਰੀਬਨ 10 ਤੋਂ 15,000 ਦੇ ਸਿੱਖਾਂ ਦੀ ਗਿਣਤੀ ਹੈ। ਕੋਈ ਵੱਧ ਲਿਖਦਾ, ਕੋਈ ਘੱਟ, ਆਪਾਂ 15,000 ਐਸਟੀਮੇਟ ਲਾ ਕੇ ਚੱਲਦੇ ਹਾਂ ਕਿ 15,000 ਗਿਣਤੀ ਜਿਹੜੀ ਇਹ ਕੌਮ ਦੀ ਇਸ ਵੇਲੇ ਗੁਰਦਾਸਪੁਰ ਦੇ ਕਾਹਨੂੰਵਾਨ ਦੇ ਛੰਭ ਦੇ ਵਿੱਚ ਹੈ। ਇਹਨੂੰ ਪਤਾ ਲੱਗ ਗਿਆ ਲਖਪਤ ਰਾਏ ਨੂੰ, ਇਹ ਸਿੰਘਾਂ ਦਾ ਵੈਰੀ ਬਣਿਆ ਪਿਆ ਸੀ। 10 ਮਾਰਚ ਤੋਂ ਇਹ ਘਟਨਾਕ੍ਰਮ ਸ਼ੁਰੂ ਹੋ ਗਿਆ। ਸਿੱਖ ਜੰਗਲਾਂ ਦੇ ਵਿੱਚ ਚਲੇ ਗਏ। ਮਾਰਚ, ਅਪ੍ਰੈਲ ਤੇ ਮਈ, 1 ਮਈ ਨੂੰ ਜਾ ਕੇ ਇਹ ਗਾਂਹ ਘਟਨਾ ਵਾਪਰਨੀ ਹੈ। 2-3 ਮਹੀਨੇ ਬਚਦੇ ਨੇ, ਇਹ ਦਿਨ ਗਰਮੀ ਦੇ ਨੇ। ਇਹਨੇ ਜਾ ਕੇ ਕਾਹਨੂੰਵਾਨ ਦੇ ਛੰਭ ਨੂੰ ਘੇਰਾ ਪਾ ਲਿਆ। ਇਹਨੂੰ ਜਦੋਂ ਪਤਾ ਲੱਗ ਗਿਆ ਵੀ ਸਾਰੇ ਸਿੱਖ ਇੱਥੇ ਨੇ, ਇਹ ਤੇ ਅੱਗੇ ਮੌਕਾ ਲੱਭਦਾ ਸੀ, ਸਾਰੇ ਸਿੱਖ ਇਕੱਠੇ ਹੋਣ ਤੇ ਮੈਂ ਇੱਕੋ ਵਾਰੀ ਸਾਰਿਆਂ ਨੂੰ ਖਤਮ ਕਰ ਦੇਵਾਂ। ਹੁਣ ਇਹਨੇ ਜਾ ਕੇ ਜਿਸ ਵੇਲੇ ਕਾਹਨੂੰਵਾਨ ਦੇ ਛੰਭ ਨੂੰ ਘੇਰਾ ਪਾਇਆ ਤੇ ਉਦੋਂ ਫਿਰ ਕੁਦਰਤ ਨੇ ਵੀ ਸਿੱਖਾਂ ਦੇ ਉੱਤੇ ਕਹਿਰ ਢਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਚਾਰ ਪਾਸੇ ਹੁੰਦੇ ਨੇ ਹਰ ਇੱਕ ਚੀਜ਼ ਦੇ, ਉਹ ਮੈਂ ਚਾਰੇ ਗਿਣਾ ਦੇਣਾ। ਇੱਕ ਪਾਸੇ ਕਾਹਨੂੰਵਾਨ ਦੇ ਛੰਭ ਨੂੰ ਰਾਵੀ ਲੱਗਦੀ ਹੈ। ਉਹ ਉਹਨਾਂ ਸਮਿਆਂ ਦੇ ਵਿੱਚ ਹੜ੍ਹ ਆਏ ਹੋਏ ਨੇ ਤੇ ਰਾਵੀ ਵੀ ਚੜ੍ਹੀ ਹੋਈ ਹੈ ਪੂਰੀ ਜੋਬਨ ਦੇ ਉੱਤੇ। ਜੇ ਕੋਈ ਉਹਦੇ ਵਿੱਚ ਜਾਂਦਾ ਤੇ ਉਹ ਰੁੜ੍ਹ ਜਾਂਦਾ। ਠੀਕ ਹੈ, ਡੱਲੇ ਵਰਗੇ ਸਰਦਾਰ ਗਏ ਸਨ, ਪਰ ਉਹਨਾਂ ਦਾ ਪਤਾ ਥਹੁ ਨਹੀਂ ਲੱਗਾ। ਇੱਕ ਪਾਸੇ ਰਾਵੀ ਚੜ੍ਹੀ ਹੋਈ ਹੈ, ਦੂਜੇ ਪਾਸੇ ਇਹਨੂੰ ਪਹਾੜੀਆਂ ਲੱਗਦੀਆਂ ਨੇ। ਤੇ ਲਖਪਤ ਰਾਏ ਨੇ ਪਹਾੜੀਆਂ ਦੇ ਜਿਹੜੇ ਉੱਥੋਂ ਰਾਜਾ ਸੀ, ਉਹਨੂੰ ਇਹ ਗੱਲ ਕਹਿ ਦਿੱਤੀ ਵੀ ਸਿੱਖ ਤੇਰੇ ਕੋਲ ਹੀ ਆਉਣੇ ਚਾਹੀਦੇ, ਜੇ ਆਉਣਗੇ ਤੇ ਇਹਨਾਂ ਦਾ ਸਵਾਗਤ ਰੋੜਿਆਂ ਦੇ ਨਾਲ, ਇੱਟਾਂ ਵੱਟਿਆਂ ਦੇ ਨਾਲ, ਗੋਲੀਆਂ ਦੇ ਨਾਲ, ਬੰਦੂਕਾਂ ਦੇ ਨਾਲ ਕਰਨਾ ਹੈ। ਦੂਜੇ ਪਾਸੇ ਪਹਾੜੀਆਂ ਦੇ ਉੱਤੇ ਰਾਜੇ ਜਿਹੜੇ ਨੇ, ਪਹਾੜੀ ਰਾਜੇ, ਉਹ ਸਿੱਖਾਂ ਦੇ ਦੁਸ਼ਮਣ ਬਣ ਕੇ ਬੈਠੇ ਹੋਏ ਨੇ। ਤੀਸਰੇ ਪਾਸਿਓਂ ਇਹਨੇ ਲਖਪਤ ਰਾਏ ਨੇ ਫੌਜ ਦੇ ਨਾਲ ਘੇਰਾ ਪਾਇਆ ਹੋਇਆ ਹੈ। ਹੁਣ ਇਹਨੇ ਵੇਖਿਆ ਕਿ ਕਾਹਨੂੰਵਾਨ ਦਾ ਛੰਭ ਬਹੁਤ ਜ਼ਿਆਦਾ ਸੰਘਣਾ ਹੈ। ਇਹਨੇ ਕੁਝ ਥਾਵਾਂ ਦੇ ਉੱਤੇ ਪਹਿਲਾਂ ਹਮਲਾ ਕੀਤਾ, ਪਰ ਸੰਘਣਾ ਜ਼ਿਆਦਾ ਹੋਣ ਕਰਕੇ ਜ਼ਿਆਦੀ ਇਹਦੀ ਫੌਜ ਜਾਂ ਇਹਦੀਆਂ ਤੋਪਾਂ ਦੇ ਵਾਰ ਨਹੀਂ ਸੀ ਹੋ ਸਕਦੇ। ਜਿੱਥੇ ਫੌਜ ਗਾਂਹ ਭੱਜ ਕੇ ਜਾਂਦੀ ਸੀ, ਫਿਰ ਸਿੱਖ ਉਸ ਫੌਜ ਦੀ ਟੁਕੜੀ ਦੇ ਉੱਤੇ ਹਮਲਾ ਬੋਲ ਕੇ ਤੇ ਉਹਨੂੰ ਖਤਮ ਕਰ ਦਿੰਦੇ ਸਨ। ਇਹਨੇ ਵੇਖਿਆ ਕਿ ਇੱਦਾਂ ਖਤਮ ਨਹੀਂ ਹੋਣੇ ਸਿੱਖ। ਦੂਸਰਾ ਇਹਨੇ ਤਰੀਕਾ ਵਰਤਿਆ ਕਿ ਕੁਝ ਤਰਖਾਣ ਮੰਗਾਏ ਗਏ, ਲੱਕੜਹਾਰੇ ਕੱਟਣ ਵਾਲੇ ਮੰਗਾਏ ਗਏ। ਉਹਨਾਂ ਨੂੰ ਇਹ ਗੱਲ ਕਹੀ ਕਿ ਤੁਸੀਂ ਕੁਝ ਸਮਾਂ ਲੈ ਲਓ ਤੇ ਇਹ ਜੰਗਲ ਕੱਟ ਦਿਓ। ਪਰ ਉਹਨਾਂ ਦੀ ਗਿਣਤੀ 3000 ਲਿਖੀ ਹੈ। 3000 ਬੰਦਾ ਕਿੰਨਾ ਕੁ ਜੰਗਲ ਕੱਟ ਸਕਦਾ ਸੀ? ਕੁਝ ਦਿਨ ਇਹ ਪ੍ਰੋਸੈਸ ਚੱਲਿਆ, ਪਰ ਇਹ ਵੀ ਕਾਮਯਾਬ ਨਾ ਹੋ ਸਕਿਆ। ਉਹਨੇ ਵੇਖਿਆ ਵੀ ਜੰਗਲ ਕੱਟਣ ਦੇ ਨਾਲ ਵੀ ਸਿੱਖ ਹੱਥ ਨਹੀਂ ਆਉਣੇ, ਲੰਮਾ ਟਾਈਮ ਲੱਗੇਗਾ। ਇਹਨੇ ਫਿਰ ਚੌਥੀ ਚਾਲ ਇਹ ਚੱਲੀ ਹੈ, ਜਿਹੜਾ ਚੌਥਾ ਪਾਸਾ ਬਚਿਆ ਸੀ, ਇੱਕ ਰਾਵੀ, ਦੂਜੇ ਤੇ ਪਹਾੜੀ, ਤੀਜੇ ਤੇ ਆਪ ਹੈ, ਤੇ ਚੌਥੇ ਪਾਸੇ ਇਹਨੇ ਜੰਗਲ ਨੂੰ ਅੱਗ ਲਾਤੀ ਫੜ ਕੇ। ਤੁਸੀਂ ਸੋਚੋ ਵੀ ਆਹ ਦਿਨਾਂ ਦੇ ਵਿੱਚ ਇੱਕ ਤੇ ਜੰਗਲ 'ਚ ਉੱਦਾਂ ਬੜੀ ਗਰਮੀ ਹੈ, ਦੂਸਰਾ ਗਰਮੀ ਦੇ ਦਿਨ ਨੇ, ਤੀਸਰਾ ਅੱਗ ਲਾ ਦਿੱਤੀ ਜਿਸ ਵੇਲੇ, ਉਹਦਾ ਫਿਰ ਸੇਕ ਜਿਹੜਾ ਸੀ ਕੌਮ ਨੂੰ ਵੱਜਿਆ। ਤੇ ਕਈ ਲੰਮੇ ਸਮੇਂ ਤੋਂ, ਕਿਉਂਕਿ ਮਾਰਚ ਦੇ ਮਹੀਨੇ ਦੀ ਗੱਲ ਹੈ, ਮਾਰਚ, ਅਪ੍ਰੈਲ ਤੇ ਮਈ ਦਾ ਆ ਗਿਆ, 1 ਮਈ ਨੂੰ ਇਹ ਘਟਨਾ ਅਗਾਂਹ ਹੁਣ ਜਿਹੜੀ ਮੈਂ ਬੇਨਤੀ ਕਰਨੀ ਉਹ ਵਾਪਰਨੀ ਹੈ। ਇਹਨਾਂ ਸਮਿਆਂ ਦੇ ਵਿੱਚ ਕੁਝ ਖਾਣ ਪੀਣ ਨੂੰ ਨਹੀਂ, ਘੋੜੇ ਵੀ ਕਮਜ਼ੋਰ ਹੋ ਗਏ, ਘੋੜਿਆਂ ਦੇ ਕੋਲੋਂ ਵੀ ਨਹੀਂ ਸੀ ਭੱਜਿਆ ਜਾਂਦਾ। ਜੇ ਪਹਾੜੀਆਂ ਤੇ ਚੜ੍ਹਨ ਦਾ ਯਤਨ ਵੀ ਕਰਦੇ ਸਨ ਸਿੱਖ ਘੋੜਿਆਂ ਨੂੰ, ਤੇ ਘੋੜੇ ਵੀ ਵਿਚਾਰੇ ਕਮਜ਼ੋਰ ਸਨ, ਖੱਡ ਦੇ ਵਿੱਚ ਡਿੱਗ ਪੈਂਦੇ ਸਨ। ਸਿੱਖਾਂ ਦੇ ਕੋਲ ਵੀ ਖਾਣ ਪੀਣ ਨੂੰ ਕੋਈ ਬਹੁਤਾ ਪ੍ਰਬੰਧ ਨਹੀਂ ਹੈ, ਸਾਰੇ ਕਮਜ਼ੋਰ ਜਿਹੇ ਹੋਏ ਪਏ ਨੇ ਸਰੀਰ। ਇਹਨੇ ਜੰਗਲ ਨੂੰ ਅੱਗ ਲਾ ਦਿੱਤੀ। ਕੁਝ ਸਿੱਖ ਜਿਹੜੇ ਨੇ ਉਸ ਜੰਗਲ ਦੀ ਅੱਗ ਦੇ ਵਿੱਚ ਝੁਲਸ ਗਏ ਬਹੁਤੇ ਜ਼ਿਆਦੇ। ਹੁਣ ਸਿੱਖਾਂ ਨੇ ਫਿਰ ਇੱਕ ਗੁਰਮਤਾ ਕੀਤਾ। ਗੁਰਮਤਾ ਇਹ ਕੀਤਾ ਕਿ ਦੁਸ਼ਮਣ ਸਾਰੇ ਪਾਸੇ ਹੈ, ਇਸ ਵੇਲੇ ਲੋੜ ਇਹ ਹੈ ਕਿ ਇੱਥੋਂ ਜੰਗ ਕੀਤੀ ਜਾਵੇ ਤੇ ਜੰਗ ਕਰਕੇ ਨਿਕਲਿਆ ਜਾਵੇ, ਜੰਗ ਕਰਕੇ ਸ਼ਹੀਦ ਹੋਣਾ ਅੱਜ ਮਕਸਦ ਨਹੀਂ ਹੈ, ਕਿਉਂਕਿ ਇਹ ਖੁਰਾ ਖੋਜ ਮਿਟਾਉਣਾ ਚਾਹੁੰਦਾ ਹੈ ਕੌਮ ਦਾ। ਤੇ ਜਦੋਂ ਵੀ ਇਹੋ ਜਿਹਾ ਸਮਾਂ ਆਉਂਦਾ ਹੈ, ਭਾਵੇਂ ਬਾਬਾ ਬੋਤਾ ਸਿੰਘ, ਗਰਜਾ ਸਿੰਘ ਵਰਗੇ ਇਹਨਾਂ ਨੂੰ ਨਾਕਾ ਕਿਉਂ ਨਾ ਲਾਉਣਾ ਪੈ ਜੇ, ਸਿੱਖ ਕੌਮ ਇਹ ਗੱਲ ਦੱਸ ਦਿੰਦੀ ਸੀ ਕਿ ਸਿੱਖ ਤੁਹਾਡੇ ਮਾਰਿਆਂ ਮੁੱਕਣੇ ਨਹੀਂ ਕਦੀ ਵੀ। ਇਹਨਾਂ ਨੇ ਫਿਰ ਸਿੱਖਾਂ ਨੇ ਟੋਲੀਆਂ ਬਣਾ ਕੇ ਨਾ ਇੱਕ ਮਤਲਬ ਗੋਲ ਸਰਕਲ ਬਣਾ ਕੇ ਉਸ ਰੂਪ ਦੇ ਵਿੱਚ ਇਹਦੇ ਉੱਤੇ ਹਮਲਾ ਕੀਤਾ। ਪਰ ਕਿੰਨੇ ਕੁ ਸਿੱਖ ਹਮਲਾ ਕਰ ਸਕਦੇ ਸਨ? ਕੁਝ ਕੁ ਨੂੰ ਪਹਾੜੀਆਂ ਤੇ ਚੜ੍ਹਨ ਦਾ ਮੌਕਾ ਮਿਲਿਆ ਥੋੜ੍ਹਾ ਬਹੁਤਾ, ਉਹ ਚੜ੍ਹ ਗਏ ਲੁਕ ਛੁਪ ਕੇ। ਕੁਝ ਨੇ ਦਰਿਆ ਵੱਲ ਨੂੰ ਮੂੰਹ ਕੀਤਾ, ਕੁਝ ਰੁੜ੍ਹ ਗਏ, ਕੁਝ ਉਧਰ ਨੂੰ ਨਿਕਲ ਗਏ। ਕੁਝ ਕੁ ਕੌਮ ਨੂੰ ਜਿਹੜਾ ਸੀ ਉਹ ਸ਼ਹੀਦ ਕਰ ਦਿੱਤਾ ਗਿਆ ਤੇ ਕੁਝ ਨੂੰ ਅੱਗ ਨੇ ਜਿਹੜਾ ਸੀ ਝੁਲਸ ਦਿੱਤਾ। ਤਕਰੀਬਨ 7000 ਜਿਹੜਾ ਪ੍ਰਾਣੀ ਹੈ ਜਾਂ ਸਿੱਖ ਹੈ, ਉਹ ਕਾਹਨੂੰਵਾਨ ਦੇ ਛੰਭ ਦੇ ਵਿੱਚ ਸ਼ਹਾਦਤ ਦਾ ਜਾਮ ਪੀ ਗਿਆ। ਜਿਸ ਵੇਲੇ ਇਹ 7000 ਇਹ ਸ਼ਹਾਦਤ ਦਾ ਜਾਮ ਪੀਆ, ਜਿਹੜੇ ਬਚੇ ਖੁਚੇ ਨੇ ਸਿੱਖ, ਇਹ ਫਿਰ ਨਿਕਲੇ। ਜਦੋਂ ਇਹ ਨਿਕਲੇ ਤੇ ਹੁਣ ਰਾਵੀ ਦੇ ਉੱਤੇ ਕੰਢਿਆਂ ਦੇ ਉੱਤੇ, ਕਿਉਂਕਿ ਜੰਗ ਕਰਦੇ ਕਰਦੇ ਤੁਰਦੇ ਜਾ ਰਹੇ ਸਨ, ਰਾਵੀ ਦੇ ਕੰਢਿਆਂ ਦੇ ਉੱਤੇ ਹੁਣ ਉਹ ਰੇਤਲਾ ਇਲਾਕਾ ਹੈ, ਕਿਉਂਕਿ ਦਰਿਆ ਦੇ ਪਾਸੇ ਰੇਤ ਹੈ, ਤੇ ਇਹਨਾਂ ਗਰਮੀਆਂ ਦੇ ਦਿਨਾਂ ਦੇ ਵਿੱਚ ਇੰਨੀ ਕੁ ਰੇਤ ਤਪੀ ਹੋਈ ਸੀ ਕਿ ਸਿੱਖਾਂ ਕੋਲ ਤੁਰਿਆ ਨਹੀਂ ਸੀ ਜਾਂਦਾ। ਰਤਨ ਸਿੰਘ ਭੰਗੂ ਜੀ ਲਿਖਦੇ ਨੇ, ਕਹਿੰਦੇ ਵੀ ਸਿੱਖਾਂ ਨੇ ਆਪਣੇ ਚੋਲੇ ਪਾੜੇ, ਆਪਣੀਆਂ ਦਸਤਾਰਾਂ ਪਾੜੀਆਂ, ਕੱਪੜੇ ਪਾੜ ਕੇ ਪੈਰਾਂ ਨੂੰ ਬੱਧੇ ਫਿਰ ਟਾਕੀਆਂ, ਤਾਂ ਜੋ ਘੱਟੋ ਘੱਟ ਰੇਤ ਤੇ ਤੁਰਿਆ ਜਾ ਸਕੇ ਸੌਖੇ ਤਰੀਕੇ ਦੇ ਨਾਲ। ਤੇ ਮੈਂ ਇੱਥੇ ਇੱਕ ਬੇਨਤੀ ਕਰਾਂ, ਯਾਦ ਰੱਖਿਓ, ਸਿੱਖ ਕੌਮ ਕਦੀ ਵੀ ਈਣ ਨਹੀਂ ਮੰਨਦੀ। ਜੇ ਸਿੱਖ ਚਾਹੁੰਦੇ, ਇੰਨੀ ਤਗੜੀ ਮੁਸ਼ਕਲ ਹੈ, ਇੱਕ ਪਾਸੇ ਅੱਗ ਹੈ, ਇੱਕ ਪਾਸੇ ਪਾਣੀ ਹੈ, ਇੱਕ ਪਾਸੇ ਦੁਸ਼ਮਣ, ਇੱਕ ਪਾਸੇ ਪਹਾੜੀਆਂ ਨੇ, ਜੇ ਸਿੱਖ ਚਾਹੁੰਦੇ ਇਹਨਾਂ ਦੀ ਜ਼ਿੰਦਗੀ ਬੜੀ ਸੌਖੀ ਨਿਕਲ ਸਕਦੀ ਹੈ। ਸਿਰਫ ਇੱਕ ਸ਼ਬਦ ਵਰਤਣਾ ਕਿ ਅਸੀਂ ਸਿੱਖ ਨਹੀਂ ਹੈਗੇ। ਮਸਲਾ ਤੇ ਇੰਨਾ ਕੁ ਹੀ ਹੈ ਨਾ, ਕੋਈ ਬਹੁਤਾ ਵੱਡਾ ਮਸਲਾ ਨਹੀਂ ਹੈਗਾ।
ਲੜਾਈ ਨੂੰ ਟਾਲਿਆ ਜਾ ਸਕਦਾ, ਸਿਰਫ ਇੰਨੀ ਗੱਲ ਕਹਿਣੀ ਹੈ ਵੀ ਅਸੀਂ ਸਿੱਖ ਨਹੀਂ, ਪਰ ਸਿੱਖ ਕੁਰਬਾਨੀ ਤੇ ਦੇ ਦਿੰਦਾ ਸੀ, ਸ਼ਹਾਦਤ ਦਾ ਜਾਮ ਤੇ ਪੀ ਜਾਂਦਾ ਸੀ, ਪਰ ਇਹ ਨਹੀਂ ਸੀ ਕਹਿੰਦਾ ਮੈਂ ਸਿੱਖ ਨਹੀਂ ਹੈਗਾ। ਅੱਜ ਸਾਡੇ ਕੋਲ ਸਾਰਾ ਕੁਝ ਹੁੰਦਿਆਂ ਹੋਇਆਂ ਵੀ ਅਸੀਂ ਇਹ ਗੱਲ ਕਹਿੰਦੇ ਹਾਂ ਵੀ ਅਸੀਂ ਸਿੱਖ ਨਹੀਂ ਹੈਗੇ। ਤੁਸੀਂ ਇਹ ਗੱਲ ਸੋਚ ਲਓ, ਮੈਂ ਤਾਂ ਇਹਦੇ ਵਿੱਚ ਗੱਲ ਐਡ ਕਰਤੀ ਵੀ ਉਹ ਰੇਤ ਦੇ ਉੱਤੇ ਤੁਰੇ ਜਾ ਰਹੇ ਨੇ ਕਿ ਕੱਲ੍ਹ ਜਿੱਦਣ ਵੀ ਸਵੇਰੇ ਤੁਸੀਂ ਤੁਰ ਕੇ ਪ੍ਰੈਕਟੀਕਲ ਕਰਕੇ ਵੇਖਿਓ, ਧੁੱਪ ਦੇ ਨਾਲ ਸੜਕਾਂ ਸੜੀਆਂ ਹੁੰਦੀਆਂ ਨੇ, ਨਹੀਂ ਤੁਰਿਆ ਜਾਂਦਾ। ਉਹਨਾਂ ਦੇ ਰੇਤ ਤੇ ਪਤਾ ਨਹੀਂ ਕਿੰਨਾ ਪੈਂਡਾ ਕਰਨਾ ਤੇ ਸਰੀਰ ਨਿਢਾਲ ਹੋਏ ਪਏ ਨੇ। ਇੱਥੋਂ ਤੱਕ ਕਈਆਂ ਦੇ ਹਿੱਕ 'ਚ ਗੋਲੀ ਵੱਜੀ ਹੈ, ਕਿਸੇ ਦੇ ਪੱਟ 'ਚ ਗੋਲੀ ਵੱਜੀ ਹੈ, ਕਿਸੇ ਦੇ ਚੀਰ ਫਾੜ ਲੱਗੇ ਨੇ, ਤਾਂ ਵੀ ਕੌਮ ਤੁਰੀ ਜਾ ਰਹੀ ਹੈ। ਸਾਨੂੰ ਇਹ ਚੀਜ਼ਾਂ ਸੋਚਣ ਦੀ ਲੋੜ ਹੈ, ਵੇਖਣ ਦੀ ਲੋੜ ਹੈ ਕਿ ਕੌਮ ਨੇ ਕਿਹੜੇ ਹਾਲਾਤਾਂ ਦੇ ਵਿੱਚ ਨਿਕਲ ਕੇ ਸਾਨੂੰ ਇਹ ਜਿਹੜੀਆਂ ਮੰਜ਼ਿਲਾਂ ਦੇ ਉੱਤੇ ਪਹੁੰਚਾਇਆ ਹੋਇਆ ਹੈ। ਆਖਰ ਸਿੱਖ ਇੱਥੋਂ ਨਿਕਲੇ, ਇਹਨੇ ਪਾਪੀ ਨੇ ਫੇਰ ਜਾ ਕੇ ਸਿੱਖ ਕਾਬੂ ਕਰ ਲਏ। ਜਿਹੜੇ ਬਾਅਦ ਦੇ ਵਿੱਚ ਸਿੱਖ ਕਾਬੂ ਕੀਤੇ ਗਏ, ਕੁਝ ਕਾਹਨੂੰਵਾਨ ਦੇ ਛੰਭ ਤੋਂ ਫੜੇ, ਕੁਝ ਰੇਤ ਤੇ ਤੁਰਦੇ ਫੜੇ ਗਏ ਜਾਂ ਇੱਧਰੋਂ ਉੱਧਰੋਂ, ਉਹਨਾਂ ਦੀ ਗਿਣਤੀ ਜਿਹੜੀ ਹੈ ਉਹ 3000 ਹੈ। ਪਹਿਲਾ ਜਿਹੜਾ ਸੀ 1000, ਇਹ ਹੁਣ 3000 ਸਿੱਖ ਨੇ। ਇਹਨਾਂ ਨੂੰ ਵੀ ਲਾਹੌਰ ਦੇ ਵਿੱਚ ਨਖਾਸ ਚੌਂਕ ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ। ਯਾਦ ਰੱਖਿਓ, ਲਾਹੌਰ ਦਾ ਨਖਾਸ ਚੌਂਕ ਬੜਾ ਕੁਝ ਆਪਣੇ ਆਪ 'ਚ ਸਮੋਈ ਬੈਠਾ ਹੋਇਆ। ਇੱਥੇ ਹੀ ਭਾਈ ਮਨੀ ਸਿੰਘ ਜੀ ਨੂੰ, ਇੱਥੇ ਹੀ ਭਾਈ ਤਾਰੂ ਸਿੰਘ ਜੀ ਨੂੰ, ਇੱਥੇ ਬੜਿਆਂ ਸਿੱਖਾਂ ਨੂੰ ਸ਼ਹੀਦ ਕੀਤਾ ਹੋਇਆ ਹੈ ਨਖਾਸ ਚੌਂਕ ਦੇ ਵਿੱਚ। ਇੱਥੇ ਫਿਰ 3000 ਨੂੰ ਫਿਰ ਸਿੱਖਾਂ ਨੂੰ ਸ਼ਹੀਦ ਕੀਤਾ ਗਿਆ, ਸਿਰਾਂ ਦੇ ਢੇਰ ਲੱਗ ਗਏ। ਤੁਸੀਂ ਗਿਣੋ 3000 ਦਾ ਢੇਰ ਕਿੰਨਾ ਹੋ ਸਕਦਾ ਹੈ। ਇੱਥੋਂ ਤੱਕ ਜਿਹੜੇ ਸਿੱਖਾਂ ਦੇ ਸਿਰ ਸਨ, ਇਹਨਾਂ ਨੇ ਆਪਣੀਆਂ ਘਰਾਂ ਦੀਆਂ ਨੀਹਾਂ ਦੇ ਵਿੱਚ ਰੱਖ ਕੇ ਥੱਲੇ ਸਿਰ ਦੇ ਕੇ ਤੇ ਉੱਤੇ ਨੀਹਾਂ ਬਣਾਈਆਂ ਸਨ। ਆਪਣੀਆਂ ਮਸਜਿਦਾਂ ਜਿਹੜੀਆਂ ਸਿੱਖਾਂ ਦੇ ਖੂਨ ਦੇ ਨਾਲ ਧੋਤੀਆਂ, ਜਿਹੜੇ ਸਿੱਖਾਂ ਦੇ ਸਰੀਰ ਸਨ ਖੂਹਾਂ ਦੇ ਵਿੱਚ ਸੁੱਟ ਦਿੱਤੇ ਗਏ, ਇੱਧਰ ਉੱਧਰ ਜਿਹੜੇ ਸੀ ਵੀਰਾਨ ਕਰ ਦਿੱਤੇ ਗਏ। ਇਸ ਤਰੀਕੇ ਦੇ ਨਾਲ ਜਿਹੜਾ ਸਿੱਖ ਕੌਮ ਦੇ ਉੱਤੇ ਇੱਕ ਬੜਾ ਤਗੜਾ ਹੱਲਾ ਵੱਜਾ। 3000 ਇਹ ਤੇ 7000 ਪ੍ਰਾਣੀ ਜਿਹੜਾ ਜੰਗਲ ਦੇ ਵਿੱਚ ਸੜਿਆ, ਜਿਹਦਾ ਮੈਂ ਜ਼ਿਕਰ ਕੀਤਾ ਹੈ, ਤਕਰੀਬਨ 10,000 ਜਿਹੜਾ ਸਿੱਖ ਹੈ, ਇਹ ਕਾਹਨੂੰਵਾਨ ਦੇ ਛੰਭ ਦੇ ਵਿੱਚ ਛੋਟੇ ਘੱਲੂਘਾਰੇ ਦੇ ਵਿੱਚ ਸ਼ਹਾਦਤ ਦਾ ਜਾਮ ਪੀ ਜਾਂਦਾ ਹੈ। ਪਰ ਕੁਦਰਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। 1647 ਦੇ ਵਿੱਚ ਇਹ ਦੋ ਭਰਾ ਨੇ, ਤਿੰਨ ਭਰਾ ਨੇ ਵੈਸੇ ਯਹੀਆ ਖਾਂ ਹੋਣੀਂ, ਇੱਕ ਨੇ ਕਿਨਾਰਾ ਕਰ ਗਿਆ, ਦੂਜਾ ਸੀ ਸ਼ਾਹ ਨਵਾਜ਼, ਯਹੀਆ ਖਾਂ ਦਾ ਭਰਾ, ਜ਼ਕਰੀਆ ਖਾਂ ਦਾ ਪੁੱਤਰ। ਇਹਨਾਂ ਦੇ ਵਿੱਚ ਆਪਸ ਦੇ ਵਿੱਚ ਅਣਬਣ ਹੋ ਗਈ। ਜਿਸ ਵੇਲੇ ਅਣਬਣ ਹੋ ਗਈ ਤੇ ਸ਼ਾਹ ਨਵਾਜ਼ ਨੇ ਆਪਣੇ ਭਰਾ ਦੇ ਉੱਤੇ ਹੱਲਾ ਬੋਲ ਦਿੱਤਾ, ਉਹਨੂੰ ਕੈਦ 'ਚ ਪਾ ਤਾ। ਯਹੀਆ ਖਾਂ ਫਿਰ ਉੱਥੋਂ ਕੈਦ ਦੇ ਵਿੱਚੋਂ ਬਚ ਕੇ ਤੇ ਨਿਕਲ ਗਿਆ। ਜੇ ਸਿੱਖਾਂ ਕੋਲ ਆਉਂਦਾ ਸੀ ਤਾਂ ਵੀ ਮਰਦਾ ਸੀ ਛੋਟੇ ਘੱਲੂਘਾਰੇ ਕਰਕੇ, ਜੇ ਆਪਣੇ ਭਰਾ ਕੋਲ ਆਉਂਦਾ ਸੀ, ਉਹਨੇ ਬਗਾਵਤ ਕੀਤੀ ਸੀ, ਉਹ ਤਾਂ ਵੀ ਮਰਦਾ ਸੀ। ਉਹਨੇ ਫਿਰ ਜਿੰਨੀ ਵੀ ਯਹੀਆ ਖਾਂ ਨੇ ਆਪਣੀ ਜ਼ਿੰਦਗੀ ਗੁਜ਼ਾਰੀ, ਉਹ ਫਕੀਰੀ ਬਾਣੇ ਦੇ ਵਿੱਚ ਲੁਕ ਛੁਪ ਕੇ ਉਹਨੇ ਗੁਜ਼ਾਰੀ।
ਇਹਦਾ ਇੱਕ ਪੱਖ ਨਿਬੜ ਗਿਆ। ਹੁਣ ਸ਼ਾਹ ਨਵਾਜ਼ ਦਾ ਜਿਹੜਾ ਦੀਵਾਨ ਹੈ, ਇਹ ਜਿਹੜਾ ਯਹੀਆ ਖਾਂ ਦਾ ਦੀਵਾਨ ਸੀ, ਉਹ ਲਖਪਤ ਰਾਏ ਸੀ। ਹੁਣ ਸ਼ਾਹ ਨਵਾਜ਼ ਦਾ ਜਿਹੜਾ ਦੀਵਾਨ ਹੈ, ਇਹਦਾ ਨਾਮ ਹੈ ਦੀਵਾਨ ਕੌੜਾ ਮੱਲ। ਇਤਿਹਾਸ ਇਹਨੂੰ ਮਿੱਠਾ ਮੱਲ ਕਰਕੇ ਲਿਖਦਾ ਹੈ। ਇਹਨੇ ਬੜੀ ਵਫਾਦਾਰੀ ਵਿਖਾਈ ਕੌਮ ਦੇ ਨਾਲ। ਇਹ ਦੀਵਾਨ ਕੌੜਾ ਮੱਲ ਹੈ। ਹੁਣ ਸੁਭਾਵਿਕ ਸੀ, ਜਿੱਥੇ ਉਹਨੇ ਯਹੀਆ ਖਾਂ ਨੂੰ ਫੜਿਆ, ਉਹਦੇ ਦੀਵਾਨ ਨੂੰ ਵੀ ਫੜ ਲਿਆ। ਤੇ ਦੀਵਾਨ ਲਖਪਤ ਰਾਏ ਦੇ ਉੱਤੇ ਇਸ ਸ਼ਾਹ ਨਵਾਜ਼ ਨੇ 3 ਲੱਖ ਰੁਪਏ ਦਾ ਜੁਰਮਾਨਾ ਕਰ ਦਿੱਤਾ। ਆਪਣਾ ਭਰਾ ਤੇ ਉਹਦਾ ਨਿਕਲ ਗਿਆ ਹੱਥੋਂ। ਉਹਨੇ ਇਹ 'ਤੇ 3 ਲੱਖ ਰੁਪਏ ਦਾ ਜੁਰਮਾਨਾ ਕੀਤਾ ਤੇ ਇਹ ਦੇ ਨਾ ਸਕਿਆ 3 ਲੱਖ ਰੁਪਏ। ਉਹਨਾਂ ਸਮਿਆਂ 'ਚ ਬੜੀ ਕੀਮਤ ਸੀ 3 ਲੱਖ ਦੀ, 1746 ਦੀ ਗੱਲ ਹੈ। ਉਹਨੇ ਫਿਰ ਜਿਹੜਾ ਦੀਵਾਨ ਕੌੜਾ ਮੱਲ ਹੈ, ਇਹਨੇ ਇਹ ਸ਼ਾਹ ਨਵਾਜ਼ ਨੂੰ ਕਿਹਾ, ਕਹਿੰਦਾ ਵੀ ਇਹਦਾ ਹਰਜਾਨਾ ਮੈਂ ਭਰ ਦੇਣਾ 3 ਲੱਖ ਰੁਪਈਆ, ਤੂੰ ਇਹਨੂੰ ਮੇਰੇ ਹਵਾਲੇ ਕਰ ਦੇ ਲਖਪਤ ਰਾਏ ਨੂੰ। ਉਹ ਕਹਿੰਦਾ ਠੀਕ ਹੈ। ਦੀਵਾਨ ਕੌੜਾ ਮੱਲ ਨੇ ਜਿਹੜਾ 3 ਲੱਖ ਰੁਪਈਆ ਦੇ ਕੇ ਇਹਨੂੰ ਆਪਣੇ ਕਬਜ਼ੇ ਦੇ ਵਿੱਚ ਲਿਆ ਲਖਪਤ ਰਾਏ ਨੂੰ। ਤੇ ਯਾਦ ਰੱਖਿਓ, ਲਖਪਤ ਰਾਏ ਨੇ 25,000 ਸਿੱਖ ਮਾਰਿਆ ਆਪਣੇ ਕਾਲ ਦੇ ਵਿੱਚ ਇਕੱਲੇ ਨੇ। ਇਹਨੂੰ ਆਪਣੇ ਕਬਜ਼ੇ 'ਚ ਲਿਆ ਤੇ ਸਿੱਖਾਂ ਦੇ ਹਵਾਲੇ ਕਰ ਦਿੱਤਾ। ਇਹ 47 ਦੀ ਗੱਲ ਹੈ। ਜਿਸ ਵੇਲੇ ਸਿੱਖਾਂ ਦੇ ਹਵਾਲੇ ਕੀਤਾ, ਸਿੱਖਾਂ ਨੂੰ ਕਿਹਾ ਵੀ ਮੈਂ 3 ਲੱਖ ਰੁਪਈਆ ਦੇ ਕੇ ਇਹਨੂੰ ਲਿਆ ਏ, ਪਰ ਮੈਂ ਤੁਹਾਡੇ ਕੋਲੋਂ ਕੋਈ ਪੈਸਾ ਨਹੀਂ ਲੈਣਾ, ਤੇ ਇਹਨੇ ਕੌਮ ਦੇ ਨਾਲ ਬੜੀ ਗੱਦਾਰੀ ਕੀਤੀ ਹੈ, ਬੜਾ ਘਾਣ ਕੀਤਾ ਸਿੱਖ ਕੌਮ ਦਾ, ਤੁਸੀਂ ਆਪਣਾ ਬਦਲਾ ਲੈ ਲਓ। ਸਿੱਖ ਕੌਮ ਨੇ ਇਹਨੂੰ ਫਿਰ, ਇਹ ਰੜਕ ਰੜਕ ਕੇ ਮਰਿਆ ਜੀ। ਇਹਨੂੰ ਪਹਿਲਾਂ ਚਲੋ ਇਹਦੀ ਉੱਦਾਂ ਵੀ ਸਰਵਿਸ ਕੀਤੀ, ਫਿਰ ਕੀ ਕੀਤਾ, ਇੱਕ ਟੋਆ ਪੁੱਟ ਕੇ ਨਾ ਤੇ ਇਹਨੂੰ ਉਹਦੇ ਵਿੱਚ ਨੱਪ ਦਿੱਤਾ ਗਿਆ। ਟੋਏ ਦੇ ਉੱਤੇ ਛੱਤ ਪਾ ਦਿੱਤੀ ਗਈ ਕੱਖ ਦੀ, ਕਾਣ ਦੀ। ਥੋੜ੍ਹਾ ਜਿਹਾ ਮੁੱਗ ਰਹਿ ਗਿਆ ਤੇ ਉੱਥੇ ਸਿੱਖ ਜੰਗਲ ਪਾਣੀ ਜਾਂਦੇ ਹੁੰਦੇ ਸਨ। ਸਮਝ ਗਏ ਹੋ, ਜਿਹਨੂੰ ਆਪਾਂ ਟਾਇਲਟ ਕਹਿੰਦੇ ਆ। ਉਹ ਜਿਹੜਾ ਜਿਹਦੇ ਵਿੱਚ ਇਹ ਟੋਏ 'ਚ ਦੱਬਿਆ ਹੋਇਆ ਨਾ, ਉਹਦੇ ਉੱਤੇ ਸਿੱਖ ਜੰਗਲ ਪਾਣੀ ਜਾਂਦੇ ਸਨ। ਇਹਦੇ ਉੱਤੇ ਲਗਾਤਾਰ ਹਫ਼ਤੇ ਦੇ ਤਕਰੀਬਨ ਦਿਨ ਬਣਦੇ ਨੇ, ਇਹਦੇ ਸਿਰ ਦੇ ਵਿੱਚ ਰੋਜ਼ ਗੰਦਗੀ ਪੈਂਦੀ ਸੀ। ਇਹ ਅੰਦਰੋਂ ਚੀਕਾਂ ਮਾਰੇ ਵੀ ਮੇਰੇ ਕੋਲੋਂ ਗਲਤੀ ਹੋ ਗਈ ਹੈ, ਮੈਨੂੰ ਛੱਡ ਦਿਓ, ਮੈਨੂੰ ਛੱਡ ਦਿਓ। ਇਹਨੂੰ ਫਿਰ ਬਾਹਰ ਕੱਢਿਆ ਗਿਆ। ਬਾਹਰ ਕੱਢ ਕੇ ਕੌਮ, ਇਹ ਸਿੱਖ ਪਹਿਲਾਂ ਹੀ ਗਰੀਬ ਨਵਾਜ਼, ਇਹ ਘਰ ਸਾਡਾ ਗਰੀਬ ਨਵਾਜ਼ ਹੈ, ਇੱਥੇ ਫਿਰ ਉਹਨੂੰ ਛੱਡ ਦਿੱਤਾ ਗਿਆ। ਇਹਨੂੰ ਭਿਆਨਕ ਬਿਮਾਰੀ ਲੱਗ ਗਈ, ਇਹ ਰੜਕ ਰੜਕ ਕੇ ਮਰਿਆ। ਜਿਸ ਵੇਲੇ ਇਹਨੂੰ ਟੋਏ ਦੇ ਵਿੱਚ ਸੁੱਟਿਆ ਤੇ ਸਿੱਖਾਂ ਨੇ ਇੱਕ ਗੱਲ ਕਹੀ ਸੀ, ਕਹਿਣ ਲੱਗੇ, ਲਖਪਤ ਰਾਏ, ਕਦੀ ਤੈਨੂੰ ਤੇਰੇ ਬੰਦਿਆਂ ਨੇ ਕਿਹਾ ਸੀ ਇੱਕ ਦਿਨ ਸਿੱਖਾਂ ਨੂੰ ਨਾ ਮਾਰ, ਅੱਜ ਮੱਸਿਆ ਏ, ਕੱਲ੍ਹ ਨੂੰ ਮਾਰ ਲਈਂ, ਤੂੰ ਕਹਿੰਦਾ ਸਾਂ ਰੱਬ ਵੀ ਆ ਜੇ ਤੇ ਮੈਂ ਤਾਂ ਵੀ ਨਹੀਂ ਛੱਡਾਂਗਾ। ਹੁਣ ਉਸੇ ਰੱਬ ਦੇ ਅੱਗੇ ਫਰਿਆਦਾਂ ਕਰ, ਅਸੀਂ ਰੱਬ ਦੀ ਗੱਲ ਤਾਂ ਨਹੀਂ ਕਰਦੇ, ਪਰ ਤੈਨੂੰ ਸਿੱਖ ਕੌਮ ਕਦੀ ਬਖਸ਼ੇਗੀ ਨਹੀਂ। ਸੋ ਇਸ ਤਰੀਕੇ ਦੇ ਨਾਲ ਇਸ ਲਖਪਤ ਰਾਏ ਦਾ ਵੀ ਜਿਹੜਾ ਉਹ ਅੰਤ ਹੋਇਆ। ਤੇ ਇਹ ਜਿਹੜਾ ਘੱਲੂਘਾਰਾ ਹੈ, ਸੰਨ 1746 ਦੇ ਵਿੱਚ 1 ਮਈ ਨੂੰ ਵਾਪਰਦਾ ਹੈ। ਜਿਹੜਾ ਸਿੱਖ ਜਗਤ ਹੈ, ਉਹ 1 ਮਈ ਨੂੰ ਜਿਹੜਾ ਘੱਲੂਘਾਰਾ ਮਨਾਉਂਦਾ। ਹੁਣ ਤੇ ਤਰੀਕਾਂ ਕੋਈ ਰਹੀਆਂ ਨਹੀਂ ਜੀ, ਕੋਈ ਅੱਗੇ ਆ ਜਾਂਦੀ ਹੈ, ਕੋਈ ਪਿੱਛੇ ਆ ਜਾਂਦੀ ਹੈ। ਸੋ ਇਹਨੂੰ ਕਾਹਨੂੰਵਾਨ ਦੇ ਛੰਭ ਦੇ ਵਿੱਚ ਮਨਾਇਆ ਜਾਂਦਾ ਹੈ। ਇਹ ਛੋਟੇ ਘੱਲੂਘਾਰੇ ਦੇ ਨਾਲ ਸਿੱਖ ਕੌਮ ਨੂੰ ਇਹਨੂੰ ਜਿਹੜੀ ਹੈ ਯਾਦ ਕਰਦੀ ਹੈ। ਅੱਜ ਇਹ ਦਿਹਾੜਾ ਜਿਹੜਾ ਆਪਾਂ ਮਨਾ ਰਹੇ ਹਾਂ। ਸੋ ਸੰਗਤਾਂ ਨੂੰ ਮੈਂ ਇੱਕੋ ਹੀ ਬੇਨਤੀ ਕਰਦਾ, ਇਹਨਾਂ ਦਿਨਾਂ ਨੂੰ ਆਪਾਂ ਭੁੱਲੀਏ ਨਾ ਕਦੀ ਵੀ।
ਦੇਖੋ, ਇਹ ਉਹਨਾਂ ਦਿਨਾਂ 'ਚ ਜੇ ਸਾਡੇ ਸਿਰਾਂ ਤੇ ਅੱਜ ਦਸਤਾਰਾਂ ਨੇ, ਸਾਡੇ ਕੋਲ ਸਰਦਾਰੀਆਂ ਨੇ ਨਾ, ਇਹਨਾਂ ਦੀ ਬੁਨਿਆਦ ਜਿਹੜੀ ਉਹ ਸ਼ਹੀਦਾਂ ਦੀ ਹੈ। ਤੁਸੀਂ ਅਰਦਾਸ ਦਾ ਜਿਹੜਾ ਤੀਸਰਾ ਬੰਦ ਪੜ੍ਹਦੇ ਜੇ ਨਾ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਈ। ਇਹ ਕੱਲੀ ਕੱਲੀ ਗੱਲ ਧਿਆਨ ਮੰਗਦੀ ਹੈ। ਆਪਾਂ ਰੋਜ਼ ਪੜ੍ਹਦੇ ਹਾਂ, ਪੜ੍ਹ ਕੇ ਨਿਕਲ ਜਾਂਦੇ ਹਾਂ, ਪਰ ਕਿਸੇ ਦਿਨ ਟਾਈਮ ਕੱਢ ਕੇ ਇੰਨੇ ਕੁ ਬੰਦ ਨੂੰ ਧਿਆਨ ਦੇ ਨਾਲ ਵਾਚਿਓ, ਇਹਦੇ ਅਰਥ ਕੀ ਬਣਦੇ ਨੇ। ਅੱਜ ਸਾਨੂੰ ਤਾਂ ਸਰਦਾਰੀਆਂ ਮਿਲੀਆਂ ਨੇ, ਪਰ ਜੇ ਅਸੀਂ ਫਿਰ ਵੀ ਗੁਰੂ ਤੋਂ ਬੇਮੁਖ ਹੋਏ ਹਾਂ, ਜਿਵੇਂ ਮੈਂ ਕਹਿ ਦਿੱਤਾ ਸੀ ਕਿ ਉਹ ਚਾਹੁੰਦੇ ਤੇ ਜਾਨਾਂ ਸੌਖੀਆਂ ਹੋ ਜਾ ਸਕਦੀਆਂ ਸਨ। ਅੱਜ ਸਾਡੇ ਕੋਲ ਸਾਰਾ ਕੁਝ ਹੁੰਦਿਆਂ ਹੋਇਆਂ ਵੀ ਅਸੀਂ ਗੁਰੂ ਤੋਂ ਬੇਮੁਖ ਨਾ ਹੋਈਏ, ਗੁਰੂ ਵਾਲੇ ਬਣੀਏ ਤੇ ਆਪਣੇ ਸ਼ਹੀਦਾਂ ਨੂੰ ਯਾਦ ਰੱਖੀਏ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਹੋਈਆਂ, ਭੁੱਲਾਂ ਗਲਤੀਆਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।